ਪਾਪ ਪੁੰਨ ਦੋਏ ਏਕ ਸਮਾਨ ਮੈਂ ਬਹੁਤਾ ਕੁਝ ਨਹੀਂ ਬਿਆਨ ਕਰਾਂਗਾ ਸਭ ਠੂਕ ਮਾਤਰ ਪਾਪ ਪੁੰਨ ਦੋਏ ਏਕ ਸਮਾਨ ਸਮ ਬਰਾਬਰ ਨੇ ਇੱਕੋ ਕੁਛ ਨੇ ਬਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਕਰਦਾ ਹੈ ਨਾ ਸਮਝੀ ਕਰਕੇ ਕਰਦਾ ਹੈ ਤੇ ਪਾਪ ਕਿਸ ਨੂੰ ਕਹਿੰਦੇ ਨੇ ਕਿਸੇ ਨੂੰ ਦੁੱਖ ਪਹੁੰਚਾਣ ਦੀ ਸੋਚਣਾ بس ਇਹ ਹੀ ਪਾਪ ਹੈ ਹੋਰ ਕੋਈ ਪਾਪ ਨਹੀਂ ਕਿਸੇ ਨੂੰ ਵੀ ਚੋਟ ਪਹੁੰਚਾਣ ਦੀ ਸੋਚਣਾ ਜਾਨ ਦੀ ਚੋਟ ਮਾਲ ਦੀ ਚੋਟ ਹੈ ਇੱਜ਼ਤ ਆਬਰੂ ਦੀ ਚੋਟ ਇਹ ਤਿੰਨ ਚੋਟਾਂ ਨੇ ਅਗਰ ਕੋਈ ਮਨੁੱਖ ਕਹਿ ਦੇਵੇ ਨਾ ਮੈਂ ਖਤਰੇ ਦੇ ਚਾਹ ਤੋ ਖਤਰਾ ਵੀ ਸਿਰਫ ਇਹਨਾਂ ਥਾਂਾਂ ਤੇ ਆਉਂਦਾ ਹੈ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਹੋਰ ਕੀ ਖਤਰਾ ਹੋਊਗਾ ਹੋਰ ਤਾਂ ਕੋਈ ਖਤਰਾ ਨਹੀਂ ਹੈ ਜੋ ਐਸਾ ਸੋਚੇ ਕਿ ਦੀ ਜਾਨ ਨੂੰ ਝੋਟ ਪੁਚਾਣਾ ਹੈ ਜਾਂ ਦੀ ਜਾਨ ਖਾਉਣੀ ਹੈ ਇਹਦੇ ਮਾਲ ਨੂੰ ਝੋਟ ਪੁਚਾਣੀ ਹੈ ਜਾਂ ਇਹਦੀ ਧਨ ਸੰਪਦਾ ਖਾਉਣੀ ਹੈ ਇਹਦੀ ਇੱਜ਼ਤ ਲੁੱਟਣੀ ਇਹ ਖਤਰੇ ਤਿੰਨ ਬਸ ਇਹੀ ਪਾਪ ਹੈ ਕਿਸੇ ਦੀ ਜਾਨ ਨੂੰ ਮਾਲ ਇੱਜ਼ਤ ਲੁੱਟਣ ਦੀ ਸੋਚਣਾ ਖਾਣ ਦੀ ਸੋਚਣਾ ਬਸ ਇਹ ਸੋਚਣਾ ਹੀ ਪਾਪ ਹੈ ਸੋਚਿਆ ਪਾਪ ਹੋ ਗਿਆ ਪਰ ਲੁੱਟ ਲਿਆ ਕਿਸੇ ਦੀ ਜਾਨ ਖੋ ਲਈਏ ਇਹ ਅਪਰਾਧ ਹੋ ਜਾਂਦਾ ਹੈ ਇਹ ਵਿਚਾਰ ਕਰਿਤ ਬਣ ਗਿਆ ਹੈ ਇਹ ਸੋਚਣੀ ਕਰਨੀ ਬਣ ਗਈ ਹੈ ਇਹ ਵਿਚਾਰ ਕਿਰਦਾਰ ਬਣ ਗਿਆ ਉਹ ਜਿਹੜਾ ਕਿਰਦਾਰ ਹੈ ਉਹ ਜਿਹੜੀ ਕਰਿਤ ਹੈ ਉਹ ਸਮਾਜ ਤੇ ਕਾਨੂੰਨ ਦੀ ਪਕੜ ਦੇ ਵਿੱਚ ਆਉਂਦੀ ਹੈ ਵਿਚਾਰ ਪਕੜ ਦੇ ਵਿੱਚ ਨਹੀਂ ਆਉਂਦਾ ਇੱਥੇ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ किसी कानून की पता पुलिस पाप से मनुख किसी थ भी कर स्टेशन ते बैठ के भी पाप कर सुलिस कख नहीं पता अदालत बैठ के भी मनुख पाप कर जज जजू कख नहीं पता हूं सफन कुछ भी नहीं पता पाप दुखों का बीज है ਬਾਪ ਕਿਵੇਂ ਮਿਟਾਈਏ ਯਹੂਦੀ ਇਸਲਾਮ ਪਾਰਸੀ ਈਸਾਈ ਇਹ ਕਹਿੰਦੇ ਨੇ ਪੁੰਨ ਨਾਲ ਮਿਟਾਓ ਕਿਸੇ ਦੀ ਜਾਨ ਖਾਉਣ ਦੀ ਸੋਚੀ ਸੀ ਤੋ ਕਿਸੇ ਨੂੰ ਸੁਖ ਦੇਣ ਦੀ ਸੋਚੋ ਕਿਸੇ ਦਾ ਮਾਣ ਸਨਮਾਨ ਖਾਉਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ ਕਿਸੇ ਨੂੰ ਰੁਲਾਣ ਦਾ ਸੋਚਿਆ ਸੀ ਤੇ ਉਹਨੂੰ ਹਸਾਓ ਖੁਸ਼ੀ ਦੇ ਇਹ ਪੁੰਨ ਇਹਦੇ ਨਾਲ ਪਾਪ ਕੱਟ ਜਾਣਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਇਹ ਨਹੀਂ ਕੱਟਦੇ ਨਹੀਂ ਕੱਟਦੇ ਓਕੇ ਨਾ ਹੋਣਾ ਮੈਂ ਫਿਰ ਅਰਜ਼ ਕਰਾਂ ਯਥਾਰਤ ਬੋਲਨੇ ਆਪ ਇਤਨੇ ਸਾਰੇ ਬੈਠੇ ਪੁੰਨ ਤੇ ਸਾਰੇ ਕਰਦਨ ਥੋੜੇ ਬਹੁਤ ਤੇ ਪੁੰਨ ਕਰਦੇ ਆਂ ਯਾਂ ਹੀ ਸਾਰੇ ਦੁਖੀ ਵੀ ਐ ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਐ ਮੇਰਾ ਮਨ ਕਤਈ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ ਇਹ ਵੀ ਮਹਿਸ ਕਰਾਂ ਤੁਸੀਂ ਆਖੋਗੇ ਫਿਰੇ ਮੇਰੀ ਮਨੋਤ ਗਲਤ ਹੈ ਨਹੀਂ ਮੈਂ ਮਨੋਤ ਬਣਾਈਏ ਗੁਰਬਾਣੀ ਦੀ ਪੰਕਤੀ ਦੇ ਅਸਾਰ ਤੇ ਜੋ ਜੋ ਦੀਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤਨ ਮਨ ਦੋਹਾਨੋ ਮੰਦੀਏ ਦੁਖੀਏ ਤਨ ਦੇ ਚ ਰੋਗ ਨੇ ਮਨ ਦੇ ਚ ਸੋਗ ਨੇ ਮਨ ਦਾ ਦੁੱਖ ਕੀ ਹੈ ਸੋਗ ਤੇ ਚਿੰਤਾ ਤੇ ਤਨ ਦਾ ਦੁੱਖ ਕੀ ਹੈ ਇੱਕ ਰੋਗ ਬਿਮਾਰੀ ਸਾਰੇ ਹੀ ਤਨ ਰੋਗੀ ਨੇ ਇੱਕ ਵੀ ਤੰਦਰੁਸਤ ਨਹੀਂ ਹੈ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਸੀਮਾਂ ਦੇ ਚ ਹੋਵੇ ਤੇ ਅਸੀਂ ਕਹਿ ਦਿੰਦੇ ਨੇ ਤੰਦਰੁਸਤ ਹੈ ਨਹੀਂ ਬਿਮਾਰ ਹੈ ਰੋਗ ਸੀਮਾ ਦੇਚ ਜੇ ਰੋਗ ਪੀੜਾ ਨਹੀਂ ਬਣਿਆ ਰੋਗ ਦਰਦ ਨਹੀਂ ਬਣਿਆ ਰੋਗ ਤੇ ਹੈ ਅਗਰ ਰੋਗ ਨਹੀਂ ਹੈ ਤਾਂ ਫਿਰ ਇਹ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ ਹੁਣ ਮੈਂ ਅਰਜ਼ ਕਰਾਂ ਬਾਕੀ ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾ ਚ ਕੀਤਾ ਜਾ ਸਕਦਾ ਹੈ ਰੋਗ ਸੀਮਾ ਦੇਚ ਨਹੀਂ ਆਉਂਦਾ ਜੇ ਵੀ ਮੈਂ ਅਰਜ਼ ਕਰਦੇ ਹਾਂ ਕਿਦਰ ਨਿਰਾਸ਼ਾ ਭਰੇ ਬੋਲ ਨਾ ਸਮਝ ਲੈਣਾ ਜੋ ਜੋ ਦੀਸੇ ਸੋ ਸੋ ਰੋਗੀ ਤੁਣ 6 ਅਰਬ ਦੇ ਕਰੀਬ ਮਨੁੱਖ ਨੇ ਰੋਗੀ ਮੰਨ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਰੋਗੀ ਨੇ ਸਾਰੇ ਰੋਗੀ ਰੋਗ ਸੀਮਾਂ ਵਿੱਚ ਹੋਵੇ ਅਸੀਂ ਕਹਿੰਦੇ ਹਾਂ ਤੰਦਰੁਸਤ ਹੈ ਰੋਗ ਸੀਮਾਂ ਤੋਂ ਅੱਗੇ ਲੰਘਿਆ ਪੀੜਾ ਬਣ ਗਿਆ ਦਰਦ ਬਣ ਗਿਆ ਅਸੀਂ ਕਹਿੰਦੇ ਹਾਂ ਬਿਮਾਰ ਨਹੀਂ ਜੋ ਪੀੜਾ ਨਹੀਂ ਬਣਿਆ ਤਰਦ ਨਹੀਂ ਬਣਿਆ ਉਹ ਮਨੁੱਖ ਵੀ ਰੋਗੀ ਹੈ ਰੋਗ ਅਜੇ ਸੀਮਾ ਦੇ ਚ ਪੀੜਾ ਨਹੀਂ ਬਣਿਆ ਫਿਰ ਪੀੜਾ ਬਣੇ ਤੇ ਔਸ਼ਦੀਆਂ ਕੀ ਕਰਦੀਆਂ ਨੇ ਪੀੜਾ ਖਤਮ ਹੋਵੇ ਕੋਈ ਬਿਮਾਰੀ ਜੜੋਂ ਨਹੀਂ ਪੁੱਟੀ ਜਾਂਦੀ ਦੂਸਰਾ ਰੂਪ ਧਾਰਨ ਕਰ ਲੈਂਦੀ ਹੈ ਐਸਾ ਧਾਰਮਿਕ ਗ੍ਰੰਥ ਕਹਿੰਦੇ ਨੇ ਅਗਰ ਰੋਗ ਮਿਟ ਜਾਏ ਤਾਂ ਫਿਰ ਬੁਢੇਪਾ ਮਿਟ ਜਾਏਗਾ ਉਹੀ ਅੰਦਰੋਨੀ ਰੋਗ ਉਸਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ ਫਿਰ ਬੁਢੇਪੇ ਦੀ ਪੀੜਾ ਨੂੰ ਸੀਮਾ ਦੇ ਵਿੱਚ ਵੀ ਨਹੀਂ ਕੀਤਾ ਜਾ ਸਕਦਾ ਬੁਢੇਪੇ ਦੀ ਆਪਣੀ ਇੱਕ ਪੀੜਾ ਪੈਰ ਹੈਗੇ ਨੇ ਢੰਗ ਨਾਲ ਚੱਲ ਨਹੀਂ ਸਕਦਾ ਜ਼ੁਬਾਨ ਹੈਗੇ ਲੜਖੜਾ ਗਈ ਹੈ ਮੂੰਹ ਚ ਦੰਦ ਗਿਰ ਗਏ ਨੇ ਅੱਖਾਂ ਹੈਗੀਆਂ ਨੇ ਢੰਗ ਨਾਲ ਵੇਖ ਨਹੀਂ ਸਕਦਾ ਕੰਨ ਹੈਗੇ ਨੇ ਢੰਗ ਨਾਲ ਸੁਣ ਨਹੀਂ ਸਕਦਾ ਹੱਥ ਕਮਜ਼ੋਰ ਹੋ ਗਏ ਨੇ ਦੂਜੇ ਦੇ ਸਹਾਰੇ ਨਾਲ ਚੱਲਦਾ ਆ ਵਿਚਾਰਾ ਚੱਲ ਨਹੀਂ ਸਕਦਾ ਜਦ ਲਗ ਜਰਾ ਰੋਗ ਨਹੀਂ ਆਇਆ ਰੋਗੀ ਤੇ ਤੂੰ ਹੈ ਪਰ ਜਿੰਨੇ ਚਿਰ ਤੱਕ ਤੇਰੇ ਤੇ ਬੁਢੇ ਪੈਦਾ ਰੋਗ ਨਹੀਂ ਆਇਆ ਹੋਰ ਕਿਸੇ ਰੋਗ ਦਾ ਨਹੀਂ ਜ਼ਿਕਰ ਕੀਤਾ ਜਦ ਲਗ ਜਰਾ ਰੋਗ ਨਹੀਂ ਆਇਆ ਜਦ ਲਗ ਕਾਲ ਗਰਸੀ ਨਹੀਂ ਘਾਇਆ ਜਬ ਲਗ ਵਿਖਲ ਭਈ ਨਹੀਂ ਬਾਨੇ ਭਜਲੇ ਰੇ ਮਨ ਸਰੰਗ ਭਾਨੇ ਜਿੰਨੇ ਚਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬੜੀ ਨਹੀਂ ਛੜੀ ਤੇਰਾ ਸਰੀਰ ਕੋਬੜਾ ਨਹੀਂ ਹੋਇਆ ਤੂੰ ਲਾਗਰ ਤੇ ਕਮਜ਼ੋਰ ਨਹੀਂ ਹੋਇਆ ਭਜਨ ਕਰ ਲੈ ਨਾਮ ਜਪ ਲੈ ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਨਹੀਂ ਕਰ ਸਕੇਗਾ ਉਹ ਵੱਧ ਜਾਏਗਾ ਪੀੜਾ ਵੱਧਦੀ ਜਾਏ ਜਬ ਲਗ ਜਰਾ ਰੋਗ ਨਹੀਂ ਆਇਆ ਤਨ ਰੋਗੀ ਹੈ ਸਾਰੇ ਰੋਗੀ ਨੇ ਸਾਰੇ ਬੁੱਢੇ ਆਉਣਗੇ ਬੁੱਢੇਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ ਮਨ ਸੋਗੀ ਹੈ ਮਨ ਦੇ ਚ ਚਿੰਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਹੁਤ ਚਿੰਤਤ ਹੀ ਦੀ ਸੇ ਸਭ ਕੋਏ ਸਤਿਗੁਰ ਕਹਿੰਦੇ ਅਨੁਸਾਰ ਇਹ ਚਿੰਤਾ ਤੁਰਨ ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ ਨਿਸ਼ਚਿੰਤ ਹੈ। ਇੱਕ ਵਾਸਤੇ ਵੀ ਨਹੀਂ ਕਹਿ ਸਕਦੇ। ਸਾਰੇ ਚਿੰਤਾ ਤੁਰਨ। ਚਿੰਤਾ ਅਲਗ-ਅਲਗ ਹੋ ਸਕਦੀ ਹੈ। ਚਿੰਤਾ ਦੇ ਕਾਰਨ ਅਲਗ-ਅਲਗ ਹੋ ਸਕਦੇ ਨੇ। ਲੇਕਿਨ ਚਿੰਤਾ ਤੇ ਹੈ। ਤੁਨ ਦੁੱਖ ਪ੍ਰਗਟ ਹੁੰਦਾ ਏ ਤਨ ਦੇ ਚ ਰੋਗ ਬਣ ਕੇ ਦੁੱਖ ਪ੍ਰਗਟ ਹੁੰਦਾ ਏ ਮਨ ਦੇ ਚ ਸੋਗ ਬਣ ਕੇ ਨਾਮ ਜਪਣ ਦਾ ਮਤਲਬ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨਹੀਂ ਕੀ ਹਰੀ ਦਾ ਜਨ ਬੁੱਢਾ ਨਹੀਂ ਹੁੰਦਾ ਤੇ ਮਰਦਾ ਨਹੀਂ ਮਰਦਾ ਬੁੱਢਾ ਵੀ ਹੁੰਦਾ ਇਹ ਵੀ ਮੈਰਜ ਕਰਦੇ ਆ ਫਿਰ ਇਹ ਪੰਕਤੀ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੇ ਤਨ ਰੋਗ ਹੈ ਮਨ ਸੋਗ ਹੈ ਹਰੀ ਦਾ ਜਨ ਤਨ ਮਨ ਦੋਹਾਂ ਤੋਂ ਪਾਰ ਚਲਾ ਜਾਂਦਾ ਹੈ ਜੀਵਦਾ ਹੈ ਤਨ ਦੇ ਤਲ ਤੇ ਨਹੀਂ ਜੀਵਦਾ ਜੀਵਦਾ ਹੈ ਮਨ ਦੇ ਤਲ ਤੇ ਨਹੀਂ ਜੀਵਦਾ ਇਹ ਅਵਸਥਾ ਉਸ ਨੂੰ ਕਿਸ ਤਰ੍ਹਾਂ ਮਿਲਦੀ ਹੈ ਇਹ ਨਾਮ ਜਪ ਕੇ ਮਿਲਦੀ ਹੈ ਨਾਮ ਤਨ ਤੋਂ ਪਰੇ ਕਰ ਦਿੰਦਾ ਹੈ ਉਹਦੀ ਸੁਰਤ ਨੂੰ ਉਹਦੀ ਚੇਤਨਾ ਨੂੰ ਨਾਮ ਮਨ ਤੋਂ ਵੀ ਪਰੇ ਕਰ ਦਿੰਦਾ ਹੈ ਰੋਗ ਸੋਗ ਆਪਣੀ ਥਾਂ ਤੇ ਬਣੇ ਰਹਿੰਦੇ ਨੇ ਉਹ ਅੱਗੇ ਲੱਗ ਜਾਂਦਾ ਹੈ ਇਹ ਹੀ ਕਾਰਨ ਹੈ ਐਸੇ ਪੁਰਸ਼ ਦੇ ਬੰਦ-ਬੰਦ ਕੱਟ ਦਿੱਤੇ ਗਏ ਹਸਦਾ ਰਿਹਾ ਐਸੇ ਮਨੁੱਖ ਨੂੰ ਸੂਲੀ ਤੇ ਟੰਗ ਦੇ ਧਾਰ ਗਿਆ ਖੁਦਾ ਦਾ ਸ਼ੁਕਰਾਨਾ ਕਰਦਾ ਰਿਹਾ ਐਸੇ ਮਨੁੱਖ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ ਔਰ ਕਈ ਦਿਨ ਦੇ ਭੁੱਖੇ ਰਸਨਾ ਤੋਂ ਬੋਲ ਨਿਕਲੇ ਆ ਗਿਆ ਮੈਂ ਭੋਗ ਭੁੱਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਸੋਗ ਹਰਖ ਨਹੀਂ ਜਾਣ ਖੁਸ਼ੀ ਗਮੀ ਅਸੀਂ ਨਹੀਂ ਜਾਣੇ ਨਹੀਂ ਮੰਨਦੇ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਤੇ ਲੈ ਮਾਨਿਆ ਇਸ ਤਰ੍ਹਾਂ ਦੇ ਮਨੁੱਖ ਤਨ ਤੇ ਮਨ ਦੋਹਾਂ ਤੋਂ ਅੱਗੇ ਲੰਘ ਜਾਂਦੇ ਸੋਗ ਵੀ ਪਿੱਛੇ ਰਹਿ ਜਾਂਦਾ ਹੈ ਰੋਗ ਵੀ ਪਿੱਛੇ ਰਹਿੰਦਾ ਹੈ ਸੰਸਾਰ ਚੋਂ ਕੇ ਤਨ ਦੇ ਤਲ ਤੇ ਜੀਉਂਦਾ ਹੈ ਰੋਗੀ ਜੀਉਂਦਾ ਹੈ ਰੋਗਾ ਵਿੱਚ ਜੀਉਂਦਾ ਹੈ ਸੰਸਾਰ ਚੋਂ ਕੇ ਮਨ ਦੇ ਤਲ ਤੇ ਜੀਉਂਦਾ ਹੈ ਤੋ ਚਿੰਤਾਵਾਂ ਵਿੱਚ ਜੀਉਂਦਾ ਹੈ ਚਿੰਤਤ ਹੀ ਦੀ ਸੇ ਸਭ ਕੋ ਹੁਣ ਮੈਂ ਫਿਰ ਅਰਜ਼ ਕਰਾਂ ਪੁੰਨ ਨਾਲ ਪਾਪ ਨਹੀਂ ਕੱਢਦੇ ਪਾਪ ਪੁੰਨ ਤੇ ਭਈ ਕਹਾਵਤ ਕਿਉਂ ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਮੈਂ ਫਿਰ ਦੁਰਾਮਾ ਪਾਪ ਦੇ ਤਿੰਨੇ ਕਾਰਨ ਨੇ ਲੋਭ ਕਾਮ ਤੇ ਹੰਕਾਰ ਇਸ ਕਰਕੇ ਪਾਪ ਕਰਦਾ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਹੰਕਾਰ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਲੋਭ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਕਾਮ ਕਰਕੇ ਇਹ ਪਾਪ ਹੈ ਪਾਪ ਕਰਦਾ ਹੈ ਲੋਭ ਕਰਕੇ ਹੰਕਾਰ ਕਰਕੇ ਕਾਮ ਕਰਕੇ ਪਰ ਕਾਮ ਲੋਭ ਹੰਕਾਰ ਇਹ ਕਿਉਂ ਕਰਦਾ ਹੈ ਅਗਿਆਨ ਕਰਕੇ ਨਾ ਸਮਝੀਏ ਇਹਨੂੰ ਪਤਾ ਨਹੀਂ ਦੂਜੇ ਨੂੰ ਦਿੱਤਾ ਗਿਆ ਦੁੱਖ पलट ਕੇ ਵਾਪਸ ਆ ਜਾਂਦਾ ਹੈ। ਕਈ ਗੁਣਾ पलट ਕੇ ਵਾਪਸ ਆਉਂਦਾ ਹੈ। ਇਹ ਵੀ ਮੈਂ ਅਰਜ ਕਰਦੇ ਆਂ। ਦੂਜੇ ਨਾਲ ਕੀਤੀ ਗਈ ਬੁਰਾਈ ਕਈ ਗੁਣਾ ਵਦ ਹੋ ਕੇ ਵਾਪਸ ਆਉਂਦੀ ਹੈ ਔਰ ਆਪਣੀ ਝੋਲੀ ਵਿੱਚ ਪੈ ਜਾਂਦੀ ਹੈ। ਕਿਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ ਦਿੱਤਾ ਲਈਏ ਆਪਣਾ ਅਣੁ ਦਿੱਤੇ ਕਿਛ ਹੱਥ ਨਾ ਜੋ ਜਗਤ ਨੂੰ ਦੇਂਦਿਆਂ ਪਰਟ ਕੇ ਵਾਪਸ ਆਉਂਦਾ ਹੈ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਮਨੁੱਖ ਪੁੰਨ ਕਿਉਂ ਕਰਦਾ ਹੈ ਅਗਿਆਨ ਕਰਕੇ দান ਕਰ ਰਿਹਾ ਹੈ ਪਾਠ ਕਰ ਰਿਹਾ ਹੈ ਤੀਰਥਾਂ ਤੇ ਜਾ ਰਿਹਾ ਹੈ ਸਮਝ ਕੱਖ ਵੀ ਕੋਈ ਨਹੀਂ ਅਗਿਆਨ ਪਾਪ ਦੀ ਬੁਨਿਆਦ ਕੀ ਸੀ ਅਗਿਆਨ ਤੇ ਪੁੰਨ ਦੀ ਬੁਨਿਆਦ ਕੀ ਸੀ ਅਗਿਆਨ ਤੋ ਗੁਰਬਾਣੀ ਕਿ ਇਹ ਦੋਵੇਂ ਇੱਕ ਹੋ ਜਾਣੇ ਪਾਪ ਪੁੰਨ ਦੋਵੇਂ ਇੱਕ ਹੋ ਜਾਣੇ ਅਗਿਆਨ ਵਸੋ ਕੇ ਪੁੰਨ ਪਿਆ ਕਰਦਾ ਅਗਿਆਨ ਵਸੋ ਕੇ ਪਾਪ ਪਿਆ ਕਰਦਾ। ਨਾ ਸਮਝੀ ਕਰਕੇ ਪੁੰਨ ਪਿਆ ਕਰਦਾ ਹੈ ਨਾ ਸਮਝੀ ਕਰਕੇ ਪਾਪ ਪਿਆ ਕਰਦਾ ਹੈ ਤੇ ਜਦ ਹੈ ਹੀ ਨਾ ਸਮਝੀ ਤੇ ਇਹਨੂੰ ਪਾਪ ਪੁੰਨ ਦੀ ਕੀ ਸਮਝ ਹੈ। ਦੋਵੇਂ ਅਗਿਆਨ ਤੋਂ ਨਿਕਲਦੇ ਪਹਿਲੇ। ਲੋਭ ਕਰਕੇ ਪਾਪ ਕੀਤਾ ਸੀ ਲੋਭ ਕਰਕੇ ਹੀ ਪੁੰਨ ਪਿਆ ਕਰਦਾ ਹੈ। ਵੇ ਥੋੜਾ ਬਹੁਤ দান ਦਿੱਤਾ ਹੈ ਬੜਾ ਕੁਝ ਮਿਲੇਗਾ ਜੰਨਤ ਮਿਲੇਗੀ ਸਵਰਗ ਮਿਲੇਗਾ ਬੜੀ ਲੰਬੀ ਚੌੜੀ ਮੰਗੇ ਥੋੜਾ ਜਿਹਾ ਕੁਝ ਪੁੰਨ ਕੀਤਾ ਹੈ ਬੜਾ ਪਰ ਬਲ ਹੰਕਾਰ ਹੈ ਉਹ ਜਗਤ ਮੈਨੂੰ ਮਹਾਨ ਆ ਕੇ ਚੰਗਾ ਚੰਗਾ ਕਰਕੇ ਆ ਕੇ ਐਸਾ ਪੁੰਨ ਹੀਤ ਲੱਭਣਾ ਬੜਾ ਔਖਾ ਹੈ ਜੋ ਹੰਕਾਰੀ ਨਾ ਹੋਵੇ ਤਾਂ ਅਹੰਕਾਰ ਤੇ ਖੁਦ ਸਵੈਮ ਇੱਕ ਪਾਪ ਹੈ ਪਾਪ ਪੁੰਨ ਦੋਏ ਇੱਕ ਸਮਾ ਇਨਾ ਤੋਂ ਮਨੁੱਖ ਪਾਰ ਕਿਵੇਂ ਜਾਵੇ ਜਪ ਕਰਕੇ ਤੇ ਜਪ ਕਿਵੇਂ ਕਰੀਏ ਗੁਰਬਾਣੀ ਕਹਿੰਦੀ ਹੈ ਕੋਈ ਡੰਗ ਨਹੀਂ ਕੋਈ ਡੰਗ ਨਹੀਂ ਕੋਈ ਤਰੀਕਾ ਨਹੀਂ ਇਹ ਹੀ ਕਾਰਨ ਹੈ ਕਿ ਜਿੰਨੇ અવਤਾਰ ਹੋਏ ਆਪਣੇ ਡੰਗਦੇ ਹੋਏ ਇੱਕ ਦਾ ਡੰਗ ਦੂਜੇ ਨਾਲ ਨਹੀਂ ਮੇਲ ਖਾਂਦਾ ਪ੍ਰਿੰਸੀਪਲ ਗੰਗਾ ਸਿੰਘ ਕਿਹਾ ਕਰਦੇ ਸੰਨ ਜੇ ਸਾਰੇ ਅਵਤਾਰ ਇੱਕੋ ਹੀ ਸਮੇ ਹੋਏ ਆਉਂਦੇ ਤੇ ਇਹਨਾਂ ਦੇ ਜੀਵਨ ਦਾ ਤੇ ਭਗਤੀ ਦਾ ਢੰਗ ਵੀ ਇੱਕੋ ਆਉਂਦਾ ਕਮ ਸੇ ਕਮ ਮਸਬੀ ਖੂਨ ਖਰਾਬਾ ਤੇ ਨਹੀਂ ਹੋਣਾ ਸੇ ਜਿਹੜਾ ਹੁੰਦਾ ਪਿਆ ਰਾਜਨੀਤੀ ਦੇ ਨਾਂ ਤੇ ਜਿਤਨਾ ਖੂਨ ਖਰਾਬਾ ਹੋਇਆ ਉਸ ਤੋਂ ਦੁਗਣਾ ਹੋਇਆ ਧਰਮ ਦੇ ਨਾਂ ਤੇ 1000 ਸਾਲ ਤੱਕ ਯਹੂਦੀ ਮਾਰ ਖਾਂਦੇ ਰਹੇ ਕਿਸਾਈਆਂ ਤੋਂ ਮੁਸਲਮਾਨਾਂ ਤੋਂ ਸਲਾ ਅਜੇ ਵੀ ਨਹੀਂ ਹੈ ਇਸਲਾਮ ਨਾਲ ਸਾਰੇ ਅਰਬ ਚਾਹੁੰਦੇ ਨੇ ਇਸਰਾਇਲ ਤਬਾਹ ਹੋਵੇ ਅਜੇ ਵੀ ਸਲਾ ਕੋਈ ਨਹੀਂ ਬੋਧ ਤੇ ਸਲਾਤਨ ਮਤ ਬੜੇ ਲੰਬੇ ਸਮੇਂ ਤੱਕ ਟਕਰਾਂਦੇ ਰਹਿਣੇ ਆਪਸ ਦੇ ਵਿੱਚ ਹਿੰਦੂ ਮੁਸਲਮਾਨ ਫਸਾਦ ਬੜੇ ਭਾਰੀ ਆਉਂਦੇ ਰਹੇ ਨੇ ਮੁਸਲਮਾਨਾਂ ਵਿੱਚ ਦੋ ਫਿਰਕਨੇ ਸ਼ੀਆ ਤੇ ਸੁੰਨੀ ਸਾਲ ਦੇ ਸਾਲ ਹੋਂ ਖਰਾਬਾ ਹੋ ਜਾਂਦਾ ਹੈ। ਔਰ ਰਜ ਕੇ ਆਉਂਦਾ ਹੈ। ਸਿੱਖਾਂ ਵਿੱਚ ਅਲੱਗ-ਅਲੱਗ ਵਿਚਾਰਧਾਰਾ ਕਰਕੇ ਆਪਸੀ ਖੌਨ ਖਰਾਬ ਹੈ ਆਪਸ ਦੇ। ਮਤਵੇ ਧਾਰਮਿਕ ਮਤਵੇ ਪ੍ਰੈਸਪਲ ਗੰਗਾ ਸਿੰਘ ਨੇ ਦਲੀਲ ਦਿੱਤੀ ਸੀ ਕਾਸ਼ ਇਹ ਸਾਰੇ અવਤਾਰ ਇੱਕੋ ਸਮੇਂ ਆਉਂਦੇ ਔਰ ਸਿਰਫ ਇੱਕੋ ਹੀ ਸਮੇਂ ਨਹੀਂ ਇਹਨਾਂ ਦਾ ਢੰਗ ਵੀ ਇੱਕੋ ਹੁੰਦਾ ਐ ਦੁਬਦਾ ਨਹੀਂ ਹੋਣੀ ਸੀ ਕਮ ਸੇ ਕਮ ਮਜ਼ਹਬ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਕਸਮ ਕਮ ਸੇ ਕਮ ਧਰਮ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਹੁਣ ਧਰਮ ਤੇ ਪਿਆਰ ਹੈ ਧਰਮ